ਸੋ ਸਾਰਿਆਂ ਨੂੰ ਪਤਾ ਹੀ ਆ ਕਿ ਐਮਰਜੈਂਸੀ ਫਿਲਮ ਇੱਕ ਕੰਗਣਾ ਦੀ ਔਰ ਕੰਗਣਾ ਦੀਆਂ ਸਾਜ਼ਿਸ਼ਾਂ ਜਾਣ ਜਾਣ ਕੇ ਸਰਦਾਰਾਂ ਦੇ ਗਲਤ ਬਿਆਨਬਾਜ਼ੀ ਜਿਹੜੀ ਕਰਦੇ ਨਹੀਂ ਆ, ਉਸ ਬਿਆਨਬਾਜ਼ੀ ਨੂੰ ਮੁੱਖ ਰੱਖਦਿਆਂ ਉਹਨੇ ਇੱਕ ਫਿਲਮ ਬਣਾਈ ਐਮਰਜੈਂਸੀ, ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਗਲਤ ਦਿਖਾਏ ਗਏ ਆ। ਇਹਨਾਂ ਨੇ ਦੇਖੋ, ਸਿੱਖਾਂ ਦੇ ਕਿਰਦਾਰ ਸੀ ਅਸੀਂ ਆਕਸੀਜਨ ਦੇ ਲੰਗਰ ਲਾ ਦਿੰਦੇ ਰਹੇ ਆ। ਅਸੀਂ ਦੇਖੋ ਹਰ ਇੱਕ ਚੀਜ਼ ਮੁਸੀਬਤ ਤੇ ਪਹੁੰਚਦੇ ਰਹੇ ਆ। ਸਿੱਖਾਂ ਦੇ ਕਿਰਦਾਰ ਬੜੇ ਉੱਚੇ ਸੁੱਚੇ ਸੀ। ਅਸੀਂ ਤੇ ਦੂਜਿਆਂ ਦੀਆਂ ਮਾਵਾਂ ਭੈਣਾਂ ਨੂੰ ਗਜਨੀ ਦੇ ਬਾਜ਼ਾਰਾਂ 'ਚੋਂ ਬਚਾ ਕੇ ਲਿਆਉਂਦੇ ਰਹੇ ਆ, ਪਰ ਇਹ ਐਮਰਜੈਂਸੀ ਫਿਲਮ ਦੇ ਸਿੱਖਾਂ ਦੇ ਕਿਰਦਾਰ ਨੂੰ ਬੜਾ ਨੀਵਾਂ ਦਿਖਾਉਣ ਦੀ ਇੱਕ ਸਾਜ਼ਿਸ਼ ਆ ਔਰ ਉਹਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਰੇ ਤਰਨਤਾਰਨ ਦੇ ਵਿੱਚ ਹਿੰਦੂ ਭਰਾਵਾਂ ਨੇ ਮਿਲ ਕੇ, ਸਾਰੇ ਸਰਦਾਰ ਭਰਾਵਾਂ ਨੇ ਮਿਲ ਕੇ ਕੰਗਣਾ ਦਾ ਪੁਤਲਾ ਤਾਂ ਫੂਕਿਆ ਕਿ ਸਰਕਾਰਾਂ ਤੱਕ ਇਹ ਮੈਸੇਜ ਜਾਵੇ ਕਿ ਇਹ ਫਿਲਮ ਤੇ ਬੈਨ ਲੱਗਣਾ ਚਾਹੀਦਾ। ਸੋ ਇਹ ਬੇਨਤੀ ਹੈ ਸਰਕਾਰਾਂ ਨੂੰ ਕਿ ਇਹ ਐਮਰਜੈਂਸੀ ਫਿਲਮ ਬੈਨ ਹੋਣੀ ਚਾਹੀਦੀ ਆ, ਕਿਉਂਕਿ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣਗੇ, ਸਿੱਖਾਂ ਦੇ ਬੱਚਿਆਂ ਦੇ, ਸਿੱਖਾਂ ਦੀਆਂ ਬੀਬੀਆਂ ਦੇ, ਨੌਜਵਾਨ ਬਜ਼ੁਰਗਾਂ ਦੇ ਹਿਰਦੇ ਵਲੂੰਧਰੇ ਜਾਣਗੇ। ਹਿੰਦੂ ਸਿੱਖ ਭਾਈਚਾਰਾ ਸਾਡੇ ਦੇਸ਼ 'ਚ ਬੜੀ ਵੱਡੀ ਮਿਸਾਲ ਆ। ਉਸ ਮਿਸਾਲ ਨੂੰ ਕਾਇਮ ਕਰਨ ਲਈ ਐਮਰਜੈਂਸੀ ਫਿਲਮ ਜਿਹੜੀ ਆ, ਇਹ ਬੈਨ ਹੋਣੀ ਚਾਹੀਦੀ ਆ ਜੀ।